ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਤੇ ਅੱਜ ਆਪਣਾ ਲੈਕਚਰ ਨੰਬਰ ਸੋਲਾਂ ਤੇ ਅੱਜ ਆਪਾਂ ਕਰਾਂਗੇ ਇਕਾਂਗੀਕਾਰ ਸੰਤ ਸਿੰਘ ਸੇਖੋਂ। ਠੀਕ ਹੈ ਰਾਜੇ? ਹਾਂਜੀ ਰਾਜੇ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਆ ਕਰੋ ਰਾਜੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਦਬਾ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਆ ਸਕੇ। ਹਾਂਜੀ ਰਾਜੇ, ਮੈਂ ਦੇਖਿਆ ਵੀਡੀਓ ਬਹੁਤ ਜਣੇ ਦੇਖਦੇ ਹੋ ਤੁਸੀਂ, ਪੰਜਾਹ ਚੁਰੰਜਾ ਤੱਕ ਦੇਖ ਲੈਂਦੇ ਹੋ, ਹੌਲੀ ਇੰਨੇ ਹੀ ਵਿਊ ਆਉਂਦੇ। ਆਪਣਾ ਨਿਊ ਚੈਨਲ ਆ, ਬਟ ਸਾਰੇ ਰਾਜੇ ਵੀਡੀਓ ਦੇਖ ਕੇ ਛੱਡ ਦਿੰਦੇ ਆ ਤੁਸੀਂ, ਨਾ ਕੋਈ ਲਾਈਕ ਕਰਦੇ ਹੋ ਨਾ ਕਮੈਂਟ ਕਰਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਨਹੀਂ ਲੱਗਦੀ ਹੁੰਦੀ ਰਾਜੇ, ਤੁਸੀਂ ਫਿਰ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਪਲੀਜ਼ ਲਾਈਕ ਵਗੈਰਾ ਕਰ ਦਿਆ ਕਰੋ ਰਾਜੇ, ਤਾਂ ਤੁਹਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਹੋਰ ਦੇ ਸਕੇ ਆਪਾਂ। ਰਾਜੇ, ਲਾਈਕ ਕਰਨ ਨਾਲ ਇਹ ਨਹੀਂ ਹੁੰਦਾ ਮਤਲਬ ਕਿ ਆਪਾਂ ਨੂੰ ਕੋਈ ਬੈਨੀਫਿਟ ਹੁੰਦਾ, ਬਸ ਇਹ ਹੈ ਵੀ ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਆਪਾਂ ਵਧੀਆ ਕਰਵਾ ਰਹੇ ਹਾਂ। ਠੀਕ ਹੈ ਰਾਜੇ, ਚਲੋ ਹੁਣ ਆਪਾਂ ਪੜ੍ਹਦੇ ਹਾਂ ਸੰਤ ਸਿੰਘ ਸੇਖੋਂ ਜੀ ਬਾਰੇ। ਹਾਂਜੀ ਰਾਜੇ, ਸੰਤ ਸਿੰਘ ਸੇਖੋਂ। ਠੀਕ ਹੈ ਰਾਜੇ, ਕੱਲ੍ਹ ਆਪਾਂ ਪੜ੍ਹਿਆ ਸੀਗਾ ਰਾਜੇ ਹਰਚਰਨ ਸਿੰਘ ਇਕਾਂਗੀਕਾਰ, ਅੱਜ ਆਪਾਂ ਪੜ੍ਹਾਂਗੇ ਸੰਤ ਸਿੰਘ ਸੇਖੋਂ ਜੀ ਬਾਰੇ। ਹਾਂਜੀ ਰਾਜੇ, ਇਹਨਾਂ ਦਾ ਜਨਮ ਕਦੋਂ ਹੋਇਆ ਰਾਜੇ? ਇਕੱਤੀ ਮਈ ਉੱਨੀ ਸੌ ਅੱਠ ਈਸਵੀ ਨੂੰ, ਚੱਕ ਨੰਬਰ ਸੱਤਰ, ਫੈਸਲਾਬਾਦ, ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਵਿੱਚ ਹੋਇਆ। ਠੀਕ ਹੈ ਰਾਜੇ, ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ? ਸਰਦਾਰ ਹਾਕਮ ਸਿੰਘ, ਮਾਤਾ ਜੀ ਪ੍ਰੇਮ ਕੌਰ। ਇਹਨਾਂ ਨੇ ਦਸਵੀਂ ਰਾਜੇ ਕੀਤੀ ਵੀਰ ਹਾਈ ਖਾਲਸਾ ਸਕੂਲ ਵਿੱਚ ਪਾਸ ਕੀਤੀ ਤੇ ਫਿਰ ਉਹ ਐਫ ਸੀ ਕਾਲਜ ਲਾਹੌਰ ਵਿੱਚ ਦਾਖਲ ਹੋਏ। ਠੀਕ ਹੈ, ਫਿਰ ਇਹਨਾਂ ਨੇ ਅਰਥ ਸ਼ਾਸਤਰ ਤੇ ਅੰਗਰੇਜ਼ੀ ਦੀ ਐਮ ਏ ਕੀਤੀ। ਠੀਕ ਹੈ ਰਾਜੇ, ਉੱਨੀ ਸੌ ਬੱਤੀ ਵਿੱਚ ਇਹਨਾਂ ਨੇ ਖਾਲਸਾ ਕਾਲਜ ਵਿੱਚ ਪ੍ਰੋਫੈਸਰ ਲੱਗੇ। ਸੰਤ ਸਿੰਘ ਸੇਖੋਂ ਨੇ ਲਿਖਣ ਦੀ ਸ਼ੁਰੂਆਤ ਅੰਗਰੇਜ਼ੀ ਭਾਸ਼ਾ ਤੋਂ ਸ਼ੁਰੂ ਕੀਤੀ ਸੀ। ਹਾਂਜੀ ਰਾਜੇ, ਇੰਪੋਰਟੈਂਟ ਕੁਐਸਚਨ ਆ, ਯਾਦ ਰੱਖ ਲਿਓ। ਪਹਿਲਾਂ ਕਿਹੜੀ ਭਾਸ਼ਾ ਤੋਂ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ? ਅੰਗਰੇਜ਼ੀ ਭਾਸ਼ਾ ਵਿੱਚ। ਠੀਕ ਹੈ ਜੀ, ਫਿਰ ਉਹਨਾਂ ਨੇ ਪ੍ਰਿੰਸੀਪਲ ਤੇਜਾ ਦੀ ਪ੍ਰੇਰਨਾ ਅਧੀਨ ਉਸਨੇ ਪੰਜਾਬੀ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਪਰੰਤੂ ਪਹਿਲਾਂ ਮਤਲਬ ਕੀ ਰਾਜੇ, ਇੰਗਲਿਸ਼ ਵਿੱਚ ਲਿਖਦੇ ਸੀਗੇ, ਫਿਰ ਉਹਨਾਂ ਨੇ ਪ੍ਰਿੰਸੀਪਲ ਤੇਜਾ ਦੀ ਪ੍ਰੇਰਨਾ ਅਧੀਨ ਪੰਜਾਬੀ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਹਾਂਜੀ ਰਾਜੇ, ਇਹਨਾਂ ਦਾ ਦੇਹਾਂਤ ਕਦੋਂ ਹੋਇਆ? ਸੱਤ ਅਕਤੂਬਰ ਉੱਨੀ ਸੌ ਸਤਾਨਵੇਂ ਈਸਵੀ ਨੂੰ ਦੇਹਾਂਤ ਹੋਇਆ ਰਾਜੇ ਇਹਨਾਂ ਨੂੰ। ਹਾਂਜੀ ਰਾਜੇ, ਇਹਨਾਂ ਨੂੰ ਮਾਨ ਸਨਮਾਨ ਕਿਹੜੇ ਮਿਲੇ ਆ ਉਹ ਦੇਖ ਲੈਂਦੇ ਆਪਾਂ। ਹਾਂਜੀ ਰਾਜੇ, ਇਹਨਾਂ ਨੂੰ ਮਾਨ ਸਨਮਾਨ ਜਿਹੜੇ ਮਿਲਿਆ, ਪਹਿਲਾ ਰਾਜੇ ਇਹਨਾਂ ਨੂੰ ਮਿਲਿਆ ਭਾਰਤੀ ਸਾਹਿਤ ਅਕਾਦਮੀ ਵੱਲੋਂ, ਜਿਹੜਾ ਇਹਨਾਂ ਦਾ ਨਾਟਕ ਆ ਮਿੱਤਰ ਪਿਆਰੇ ਨੂੰ, ਉਹਦੇ ਵਾਸਤੇ ਸਨਮਾਨ ਮਿਲਿਆ। ਕਿੰਨਾ? ਉੱਨੀ ਸੌ ਬਹੱਤਰ ਵਿੱਚ। ਇਹ ਜਿਹੜਾ ਰਾਜੇ ਨਾਟਕ ਆ, ਇਹ ਇਤਿਹਾਸਿਕ ਨਾਟਕ ਹੈ। ਠੀਕ ਹੈ, ਮਿੱਤਰ ਪਿਆਰੇ ਨੂੰ, ਇਹਦੇ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਮਿਲਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਪਦਮ ਸ਼੍ਰੀ ਭਾਰਤ ਸਰਕਾਰ ਵੱਲੋਂ ਉੱਨੀ ਸੌ ਸਤਾਸੀ ਵਿੱਚ, ਫਿਰ ਭਾਰਤੀ ਪ੍ਰੀਸ਼ਦ ਪੁਰਸਕਾਰ ਕੋਲਕਾਤਾ ਉੱਨੀ ਸੌ ਉਣਾਨਵੇਂ ਵਿੱਚ। ਠੀਕ ਹੈ ਰਾਜੇ।
ਡੀ ਲਿਟ ਦੀ ਆਨਰਰੀ ਡਿਗਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਉੱਨੀ ਸੌ ਇਕਾਨਵੇਂ ਵਿੱਚ ਮਿਲੀ ਇਹਨਾਂ ਨੂੰ ਰਾਜੇ। ਫਿਰ ਲਾਈਫ ਦੀ ਫੈਲੋਸ਼ਿਪ ਪੰਜਾਬੀ ਯੂਨੀਵਰਸਿਟੀ ਵੱਲੋਂ ਮਿਲੀ ਹੈ, ਠੀਕ ਹੈ ਰਾਜੇ। ਫਿਰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਜਿਹੜੇ ਪ੍ਰਧਾਨ ਵੀ ਰਹੇ ਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਜਿਹੜੀਆਂ ਰਚਨਾਵਾਂ ਲਿਖੀਆਂ, ਉਹ ਦੇਖ ਲੈਂਦੇ ਆਪਾਂ। ਹਾਂਜੀ, ਪਹਿਲਾਂ ਇਹਨਾਂ ਦੀਆਂ ਇਕਾਂਗੀ ਘਰ ਇਕਾਂਗੀ ਸੰਗ੍ਰਹਿ ਦੇਖਾਂਗੇ ਰਾਜੇ ਆਪਾਂ। ਇਹਨਾਂ ਨੇ ਰਾਜੇ ਸਭ ਤੋਂ ਪਹਿਲਾਂ ਛੇ ਘਰ ਉੱਨੀ ਸੌ ਇਕਿਆਲੀ ਨਾਂ ਹੇਠ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਕਰਵਾਇਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਤਾਪਿਆ ਕਿਉਂ ਖਾਪਿਆ ਉੱਨੀ ਸੌ ਉਣੰਜਾ ਤੇ ਉੱਨੀ ਸੌ ਪੰਜਾਹ। ਹਾਂਜੀ ਰਾਜੇ, ਇੱਥੇ ਮਾੜਾ ਨੋਟ ਕਰ ਲਿਓ, ਕਿਤੇ ਉਣੰਜਾ ਵੀ ਮਿਲਦਾ, ਕਿਤੇ ਪੰਜਾਬ ਉੱਨੀ ਸੌ ਪੰਜਾਹ ਵੀ ਮਿਲਦਾ, ਠੀਕ ਹੈ ਰਾਜੇ। ਇਸੇ ਕਰਕੇ ਦੋਨੋਂ ਹੀ ਲਿਖੇ ਆ। ਉਸ ਤੋਂ ਬਾਅਦ ਰਾਜੇ ਇਹਨਾਂ ਦਾ ਨਾਟ ਸਨੇਹੀ ਆ ਜਿਹੜਾ ਉੱਨੀ ਸੌ ਉਣਾਹਠ ਵਿੱਚ ਹੈ, ਸੌਰੀ, ਉੱਨੀ ਸੌ ਚੁਰੰਜਾ ਵਿੱਚ ਆ। ਫਿਰ ਸੁੰਦਰਪਦ ਉੱਨੀ ਸੌ ਛਪੰਜਾ ਵਿੱਚ। ਉਸ ਤੋਂ ਬਾਅਦ ਦੋ ਕਾਵਿ ਨਾਟਕ ਆ ਰਾਜੇ ਇਹਨਾਂ ਦੇ, ਵਿਹੋਲੀ ਤੇ ਬਾਬਾ ਬੋਹੜ, ਠੀਕ ਹੈ ਰਾਜੇ। ਇਹ ਇਹਨਾਂ ਦੇ ਰਾਜੇ ਜਿਹੜੇ ਇਹਨਾਂ ਨੇ ਇਕਾਂਗੀ ਸੰਗ੍ਰਹਿ ਲਿਖੇ ਆ ਉਹ ਆ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਟਕ ਵੀ ਕਈ ਲਿਖੇ ਆ ਰਾਜੇ, ਉਹ ਦੇਖ ਲੈਂਦੇ ਆਪਾਂ। ਕਲਾਕਾਰ ਨਾਟਕ ਉੱਨੀ ਸੌ ਪੰਤਾਲੀ, ਭੂਮੀਦਾਨ ਉੱਨੀ ਸੌ ਚੁਰੰਜਾ, ਨਾਰਕੀ ਉੱਨੀ ਸੌ ਤਰਵੰਜਾ ਤੇ ਨਲ ਦਮਯੰਤੀ ਉੱਨੀ ਸੌ ਸੱਠ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਇਤਿਹਾਸਿਕ ਨਾਟਕ ਲਿਖਿਆ, ਠੀਕ ਹੈ। ਮੋਇਆਂ ਸਾਰ ਨਾ ਕੋਈ ਉੱਨੀ ਸੌ ਚੁਰੰਜਾ ਵਿੱਚ, ਬੇੜਾ ਬੰਨ੍ਹ ਨਾ ਸਕਿਓ ਉੱਨੀ ਸੌ ਚੁਰੰਜਾ, ਬੰਦਾ ਬਹਾਦਰ ਉੱਨੀ ਸੌ ਸਤਾਸੀ, ਵੱਡਾ ਘੱਲੂਘਾਰਾ ਉੱਨੀ ਸੌ ਸਤਾਸੀ, ਠੀਕ ਹੈ ਰਾਜੇ। ਮਿੱਤਰ ਪਿਆਰੇ ਨੂੰ ਇਹਨਾਂ ਨੇ ਜਿਹੜਾ ਲਿਖਿਆ ਉੱਨੀ ਸੌ ਸੱਤਰ ਵਿੱਚ, ਤੇ ਇਹਨਾਂ ਨੂੰ ਮਤਲਬ ਇਹਦੇ ਲਈ ਸਾਹਿਤ ਅਕਾਦਮੀ ਮਿਲਿਆ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਵਾਰਿਸ ਹੈ, ਸੈਲਾ ਦੀ ਨੱਡੀ ਹੈ, ਇਹ ਵੀ ਦੋ ਇਹਨਾਂ ਦੇ ਇਤਿਹਾਸਕ ਨਹੀਂ, ਬਟ ਇਹਨਾਂ ਨੇ ਨਾਟਕ ਲਿਖਿਆ ਰਾਜੇ। ਉਸ ਤੋਂ ਬਾਅਦ ਦੋ ਨਾਵਲ ਲਿਖੇ ਰਾਜੇ ਇਹਨਾਂ ਨੇ, ਲਹੂ ਮਿੱਟੀ ਤੇ ਬਾਬਾ ਅਸਮਾਨ। ਫਿਰ ਰਾਜੇ ਇੱਕ ਕਵਿਤਾ ਲਿਖੀ ਇਹਨਾਂ ਨੇ, ਕਾਵਿ ਦੂਤ। ਫਿਰ ਕਹਾਣੀ ਸੰਗ੍ਰਹਿ ਰਾਜੇ ਕੁਛ ਇਹਨਾਂ ਦੇ, ਹਾਂਜੀ, ਕਾਮੇ ਤੇ ਯੋਧੇ, ਸਮਾਚਾਰ, ਬਰਾਦਰੀ, ਅੱਧੀ ਵਾਟ, ਤੀਜਾ ਪਹਿਰ ਤੇ ਸਿਆਪਣ, ਠੀਕ ਹੈ। ਇਹ ਇਹਨਾਂ ਦੇ ਕਹਾਣੀ ਸੰਗ੍ਰਹਿ ਰਾਜੇ। ਹਾਂਜੀ ਰਾਜੇ, ਅੱਗੇ ਦੇਖਦੇ ਹਾਂ ਆਪਾਂ। ਆਪਣੇ ਜੀਵਨ ਕਾਲ ਵਿੱਚ ਭਾਰਤੀ ਸਾਹਿਤ ਅਕਾਦਮੀ ਨਵੀਂ ਦਿੱਲੀ ਦੇ ਜਿਹੜੇ ਜਨਰਲ ਕੌਂਸਲ ਦੇ ਮੈਂਬਰ ਵੀ ਰਹੇ ਆ, ਠੀਕ ਹੈ। ਨਵੀਂ ਦਿੱਲੀ ਦੇ ਜਿਹੜੇ ਭਾਰਤੀ ਸਾਹਿਤ ਅਕਾਦਮੀ ਸੀ, ਉਹਦੇ ਜਨਰਲ ਕੌਂਸਲ ਦੇ ਮੈਂਬਰ ਰਹੇ ਆ। ਫਿਰ ਰਾਜੇ ਇਹ ਕੇਂਦਰੀ ਪੰਜਾਬੀ ਲੇਖਕ ਸਭਾ ਸੀ ਜਿਹੜੀ, ਉਹਦੇ ਉੱਨੀ ਸੌ ਚੁਰਾਸੀ ਤੋਂ ਸਤਾਨਵੇਂ ਤੱਕ ਪ੍ਰਧਾਨ ਰਹੇ ਆ। ਇਸ ਤੋਂ ਇਲਾਵਾ ਸਾਹਿਤ ਅਕਾਦਮੀ ਲੁਧਿਆਣਾ ਦੇ ਮੀਤ ਪ੍ਰਧਾਨ ਵੀ ਰਹੇ ਆ। ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ ਰਾਜੇ, ਠੀਕ ਹੈ ਜੀ। ਹਾਂਜੀ ਰਾਜੇ, ਇਹਨਾਂ ਨੇ ਜਿਹੜੀਆਂ ਰਚਨਾਵਾਂ ਕੀਤੀਆਂ, ਇਹਨਾਂ ਦੇ ਰਚਨਾਵਾਂ ਦੇ ਵਿਸ਼ੇ ਕੀ ਆ? ਹਾਂਜੀ, ਜਿਹੜੀ ਇਹਨਾਂ ਦੇ ਕਲਾਕਾਰ ਨਾਟਕ ਰਾਜੇ, ਉਹਦਾ ਵਿਸ਼ਾ ਕੀ? ਇਹ ਮਿਥਿਹਾਸਿਕ ਕਹਾਣੀ ਨੂੰ ਪੇਸ਼ ਕੀਤਾ ਹੈ, ਠੀਕ ਹੈ। ਇਹਨੂੰ ਨਵੇਂ ਰੂਪ ਵਿੱਚ ਪੇਸ਼ ਕੀਤਾ ਤੇ ਨਾਟਕਕਾਰ ਨੇ ਇਸਤਰੀ ਪੁਰਖ ਸੰਬੰਧੀ ਸਮਾਜਿਕ ਸਥਿਤੀ ਨੂੰ ਇਤਿਹਾਸਿਕ ਪਿਛੋਕੜ ਵਿੱਚ ਰੱਖ ਕੇ ਦਰਸਾਇਆ ਹੈ, ਠੀਕ ਹੈ ਰਾਜੇ। ਉਸ ਤੋਂ ਅੱਗੇ ਬਾਅਦ ਰਾਜੇ ਨਲ ਦਮਯੰਤੀ ਜਿਹੜਾ ਇਹਨਾਂ ਦਾ, ਉਹਦੇ ਵਿੱਚ ਇਹਨਾਂ ਨੇ ਇਹ ਇੱਕ ਮਿਥਿਹਾਸਿਕ ਕਥਾ ਤੇ ਆਧਾਰਿਤ ਹੈ, ਠੀਕ ਹੈ ਰਾਜੇ। ਮਹਾਭਾਰਤ ਵਿੱਚ ਆਈ ਇਹ ਪ੍ਰਸਿੱਧ ਕਥਾ ਨਲ ਤੇ ਦਮਯੰਤੀ ਦਾ ਚਰਿੱਤਰ ਕਰਦੇ ਹੋਏ ਸੇਖੋਂ ਨੇ ਪ੍ਰਕਿਰਤੀ ਦੀਆਂ ਜਿਹੜੀਆਂ ਵੱਖ-ਵੱਖ ਸ਼ਕਤੀਆਂ ਦਾ ਧਰਤੀ ਉੱਪਰ ਅਧਿਕਾਰ ਪ੍ਰਾਪਤ ਕਰਨ ਲਈ ਪ੍ਰਤੀਯੋਜਨ ਪ੍ਰਤੀ ਯਤਨਸ਼ੀਲ ਹੋਣਾ ਦਿਖਾਇਆ। ਮਤਲਬ ਜਿਹੜੀ ਮਹਾਂਭਾਰਤ ਵਿੱਚ ਆਈ ਸੀ ਕਹਾਣੀ ਰਾਜੇ ਨਲ ਤੇ ਦਮਯੰਤੀ ਦੀ, ਉਹਨਾਂ ਦੇ ਚਰਿੱਤਰ ਨੂੰ ਵੱਖਰੀਆਂ ਵੱਖਰੀਆਂ ਸ਼ਕਤੀਆਂ ਦੇ ਮਤਲਬ ਧਰਤੀ ਉੱਤੇ ਅਧਿਕਾਰ ਬਾਰੇ ਯਤਨਸ਼ੀਲ ਯੋਗਤਾ ਨਾਲ ਦਿਖਾਇਆ ਹੈ। ਠੀਕ ਹੈ ਰਾਜੇ। ਇਹਦੇ ਵਿੱਚ ਕੀ ਹੈ, ਨਲ ਨੂੰ ਇੱਕ ਸਧਾਰਨ ਮਨੁੱਖ ਤੇ ਦਮਯੰਤੀ ਨੂੰ ਧਰਤੀ ਦੇ ਰੂਪ ਵਿੱਚ ਚਿਤਾਰਿਆ ਹੈ ਉਹਨਾਂ ਨੇ। ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਜਿਹੜਾ ਲਿਖਿਆ ਬੇੜਾ ਬੰਦ ਨਾ ਸਕਿਓ ਤੇ ਮੋਇਆਂ ਸਾਰ ਨਾ ਕੋਈ, ਇਹ ਕੀ ਹੈ ਰਾਜੇ? ਕਹਿੰਦੇ ਇਹ ਸਿੱਖ ਇਤਿਹਾਸ ਨਾਲ ਸੰਬੰਧਿਤ ਨਾਟਕ ਹੈ। ਠੀਕ ਹੈ, ਇਹ ਸਿੱਖ ਇਤਿਹਾਸ ਨਾਲ ਸੰਬੰਧਿਤ ਹਨ। ਬੇੜਾ ਬੰਦ ਨਾ ਸਕਿਓ ਨਾਟਕ ਵਿੱਚ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਪਿੱਛੋਂ ਅਤੇ ਅੰਗਰੇਜ਼ਾਂ ਦੇ ਪੰਜਾਬ ਉੱਪਰ ਕਬਜ਼ਾ ਹੋਣ ਤੋਂ ਪਹਿਲਾਂ ਦਸ ਵਰ੍ਹਿਆਂ ਵਿੱਚ ਹੋਈਆਂ ਲੜਾਈਆਂ ਤੇ ਕਤਲੇਆਮ ਨੂੰ ਚਿਤਾਰਿਆ ਹੈ। ਠੀਕ ਹੈ ਰਾਜੇ। ਇਹਦੇ ਵਿੱਚ ਆਂਦੇ ਜਿਹੜਾ ਬੇੜਾ ਬੰਦ ਨਾ ਸਕਿਓ ਵਿੱਚ ਕੀ ਹੈ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਤੇ ਅੰਗਰੇਜ਼ਾਂ ਦੇ ਕਬਜ਼ੇ ਤੋਂ ਪਹਿਲਾਂ ਦੇ ਦਸ ਵਰ੍ਹਿਆਂ ਦੀਆਂ ਲੜਾਈਆਂ ਨੂੰ ਪੇਸ਼ ਕੀਤਾ। ਠੀਕ ਹੈ ਰਾਜੇ। ਜਿਹੜਾ ਮੋਹਿਆਂ ਸਾਰ ਨਾ ਕੋਈ ਰਾਜੇ, ਇਸ ਲੜੀ ਵਿੱਚ ਲਿਖਿਆ ਹੈ ਕਿ ਅਗਲਾ ਨਾਟਕ ਹੈ। ਇਹ ਵੀ ਮਤਲਬ ਉਹਨਾਂ ਨੇ ਲਿਖਿਆ ਵੀ ਅਗਲਾ ਨਾਟਕ ਹੈ। ਇਸ ਨਾਟਕ ਦੇ ਕਾਰਜ ਵਿੱਚ ਉਹਨਾਂ ਨੇ ਚਾਲੀ ਵਰ੍ਹਿਆਂ ਵਿੱਚ ਫੈਲਿਆ ਨਾਟਕ ਦੇ ਪਹਿਲੇ ਐਕਟ ਵਿੱਚ, ਜਿਹੜਾ ਮਤਲਬ ਨਾਟਕ ਦਾ ਪਹਿਲਾ ਭਾਗ ਹੈ ਚਾਲੀ ਵਰ੍ਹਿਆਂ ਵਿੱਚੋਂ, ਠੀਕ ਹੈ, ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਉਹਦੇ ਵਿੱਚ ਸੋਲਾਂ ਸਾਲ ਦੀ ਉਮਰ ਵਿੱਚ ਦਿਖਾਇਆ। ਠੀਕ ਹੈ, ਜਦੋਂ ਉਹ ਮਤਲਬ ਈਸਾਈ ਧਰਮ ਗ੍ਰਹਿਣ ਕਰ ਚੁੱਕੇ ਸੀ। ਮਤਲਬ ਉਹ ਆਂਦੇ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਸੋਲਾਂ ਸਾਲ ਦੀ ਉਮਰ ਦੇ ਸੀ ਤੇ ਉਹ ਈਸਾਈ ਧਰਮ ਗ੍ਰਹਿਣ ਕਰ ਚੁੱਕੇ ਸੀ ਤੇ ਉਹ ਇੰਗਲੈਂਡ ਰਹਿ ਰਹੇ ਸੀ ਮਲਕਾ ਵਿਕਟੋਰੀਆ ਦਾ ਉਪ ਉਪਸ਼ਾਸਕ ਬਣ ਕੇ, ਮਤਲਬ ਉਹਨਾਂ ਦੇ ਸ਼ਾਸਕ ਬਣ ਕੇ ਰਹਿ ਰਹੇ ਸੀ ਤੇ ਪੰਜਾਬ ਨੂੰ ਅਸੱਭਿਆ ਦੇਸ਼ ਕਹਿੰਦੇ ਸੀ। ਠੀਕ ਹੈ ਰਾਜੇ, ਉਸ ਨੂੰ ਪੇਸ਼ ਕੀਤਾ। ਮਤਲਬ ਬੇੜਾ ਬੰਦ ਨਾ ਸਕਿਓ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਵਾਲਾ ਤੇ ਅੰਗਰੇਜ਼ਾਂ ਦੇ ਕਬਜ਼ੇ ਤੋਂ ਪਹਿਲਾਂ ਦਾ ਦਿਖਾਇਆ। ਠੀਕ ਹੈ ਰਾਜੇ, ਇਹਨਾਂ ਨੇ ਇਹਦੇ ਵਿੱਚ ਦਲੀਪ ਸਿੰਘ ਜੀ ਨੂੰ ਸੋਲਾਂ ਵਰ੍ਹਿਆਂ ਦੀ ਉਮਰ ਦੇ ਵਿੱਚ ਪੇਸ਼ ਕੀਤਾ ਇਹਨਾਂ ਨੇ। ਠੀਕ ਹੈ ਰਾਜੇ। ਹਾਂਜੀ ਰਾਜੇ, ਇਹ ਆਪਣੇ ਸੀਗੇ ਇਕਾਂਗੀਕਾਰ ਸੰਤ ਸਿੰਘ ਸੇਖੋਂ ਜੀ। ਹਾਂਜੀ ਰਾਜੇ, ਜੇ ਇਹਦੇ ਬਾਰੇ ਕੁਛ ਵੀ ਕਿਸੇ ਨੂੰ ਸਮਝਣਾ ਹੋਇਆ ਹੋਵੇ ਜਾਂ ਕੁਛ ਕਨਫਰਮ ਨਾ ਹੋਵੇ ਜਾਂ ਸਾਨੂੰ ਕੋਈ ਕਲੀਅਰ ਨਾ ਹੋਵੇ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਰਾਜੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰਿਆਂ।